ਪੈਪ ਚੱਕ ਕੇ ਲਿਆ ਪਹਿਲਾਂ ਥੱਲੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਐਮਡੀ ਪਲੰਬਰ ਤੇ ਅੱਜ ਆਪਾਂ ਕਰ ਰਹੇ ਹਾਂ ਜੀ ਆਪਣੀ ਭੈਣੀ ਵਾਲੀ ਸਾਈਡ ਦੇ ਉੱਤੇ ਸੈਕੰਡ ਬਾਥਰੂਮ ਦੀ ਫਿਟਿੰਗ। ਇਸ ਸਾਈਡ ਦੇ ਉੱਤੇ ਹੀ ਆਪਾਂ ਸਾਰਾ ਹੀ ਜੋ ਮਾਲ ਆ ਆਪਣਾ ਫਿਟਿੰਗ ਵਾਲਾ, ਉਹ ਆਪਾਂ ਆਸ਼ੀਰਵਾਦ ਕੰਪਨੀ ਦਾ ਯੂਜ਼ ਕਰਿਆ ਜੀ। ਤੇ ਬਾਕੀ ਜਿਹੜਾ ਆਪਣਾ ਕੰਸੀਲਡ ਬੋਡੀਆਂ ਨੇ, ਉਹ ਆਪਾਂ ਹਿੰਦਵੇਅਰ ਕੰਪਨੀ ਦਾ ਯੂਜ਼ ਕਰੀਆਂ ਨੇ। ਤੇ ਇਹਦੇ ਨਾਲ ਹੀ ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਾਂ ਹੁਣ ਸੈਕੰਡ ਬਾਥਰੂਮ ਦੇ ਵਿੱਚ ਆ ਗਏ ਤੇ ਆਪਣੇ ਕੋਲੇ ਆਹ ਸਮਾਨ ਬਚਿਆ ਸਾਰਾ ਟੋਟਲ, ਜਿਹਦੇ ਵਿੱਚ ਆਪਾਂ ਘੱਟ ਤੋਂ ਘੱਟ ਐਲਓ ਸਵਾ ਇੰਚ ਐਲਓ ਮੰਗਵਾਈਆਂ ਸੀ ਦਸ ਤੋਂ ਪੰਦਰਾਂ ਦੀ ਗਿਣਤੀ ਦੇ ਵਿੱਚ, ਤੇ ਆਪਾਂ ਵੱਧ ਤੋਂ ਵੱਧ ਇੱਥੇ ਸਵੀਪ ਐਂਡ ਯੂਜ਼ ਕਰੇ ਨੇ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਤੇ ਪਾਸ ਓਵਰ ਵੀ ਆਪਾਂ ਤਕਰੀਬਨ ਜਿਹੜੇ ਸਾਰੇ ਅੰਦਰ ਲਾਏ ਨੇ, ਆਪਾਂ ਉਹ ਹੈਂਡਮੇਡ ਪਾਸ ਓਵਰ ਹੀ ਲਾਏ ਨੇ, ਇਸ ਤਰ੍ਹਾਂ ਦੋ ਪੰਤਾਲੀ ਡਿਗਰੀ ਤੇ ਇੱਕ ਆਪਣਾ ਸਵੀਪ ਐਂਡ ਯੂਜ਼ ਕਰਕੇ। ਤੇ ਇੱਥੇ ਆਪਾਂ ਕਰਤਾਰ ਕੰਪਨੀ ਦੀ ਹੈਵੀ ਡਿਊਟੀ ਵਾਲੀ ਜਿਹੜੀ ਟੈਫਲੌਨ ਟੇਪ ਆ, ਉਹ ਯੂਜ਼ ਕਰੀ ਹੈ, ਤੇ ਪਿਡਲਾਈਟ ਵਾਲਿਆਂ ਦਾ ਐਮ ਸੀਲ ਪੀ ਵੀ ਸੀ ਵਾਲਾ, ਤੇ ਆਸ਼ੀਰਵਾਦ ਦਾ ਜਿਹੜਾ ਨਿਊ ਦੋ ਹਜ਼ਾਰ ਪੱਚੀ ਦਾ ਸੈਗਮੈਂਟ ਆਇਆ, ਉਹ ਯੂਜ਼ ਕਰਿਆ। ਤੇ ਓਵਰਫਲੋ ਵਾਸਤੇ ਇੱਥੇ ਆਪਾਂ ਅਸਟਲ ਕੰਪਨੀ ਦੇ ਸਵਾ ਇੰਚੀ ਐਲਬੋ, ਤੇ ਏਸੀ ਵਾਲੇ ਵਾਸਤੇ ਇੱਥੇ ਆਪਾਂ ਇੱਕ ਇੰਚੀ ਦੇ ਅਸਟਲ ਕੰਪਨੀ ਦੇ ਪੀ ਵੀ ਸੀ ਐਲਬੋ ਗ੍ਰੇ ਕਲਰ ਵਾਲੇ, ਤੇ ਇਸ ਦੇ ਨਾਲ ਹੀ ਇੱਧਰ ਆਪਣਾ ਐਂਡ ਕੈਪ। ਤੇ ਤਕਰੀਬਨ ਤੁਸੀਂ ਦੇਖ ਸਕਦੇ ਹੋ, ਜਿਵੇਂ ਬਾਕੀ ਪਲੰਬਰ, ਚਲੋ ਆਪਾਂ ਨਾਂ ਨਹੀਂ ਲਵਾਂਗੇ, ਕਿ ਬਹੁਤ ਸਾਰਾ ਸਮਾਨ ਮੰਗਵਾ ਕੇ ਬਹਿ ਜਾਂਦੇ ਨੇ, ਪਰ ਉਹ ਜੋ ਲੱਗਦਾ ਅੱਧ ਤੋਂ ਵੀ ਅੱਧਾ, ਫਿਰ ਉਨੇ ਹੀ ਜਿਹੜਾ ਗਾਹਕ ਆ ਉਹਨੂੰ ਮੋੜਨ ਵੇਲੇ ਜਾਂ ਫਿਰ ਜਿਹੜਾ ਦੁਕਾਨਦਾਰ ਉਹਨੂੰ ਮੋੜਨ ਵੇਲੇ ਦਿੱਕਤ ਆਉਂਦੀ ਆ। ਤਾਂ ਤਕਰੀਬਨ ਸਮਾਨ ਉਨਾ ਕੁ ਹੀ ਲਿਖਿਆ ਕਰੋ ਜਿੰਨਾ ਕੁ ਆਪਣਾ ਲੱਗ ਸਕੇ। ਇਹ ਆਪਣਾ ਹੁਣ ਸੈਕੰਡ ਬਾਥਰੂਮ ਦੇ ਵਿੱਚ ਸਾਰਾ ਸਮਾਨ ਤੇ ਉੱਪਰ ਟੈਂਕੀ ਜੋੜਨ ਵੇਲੇ ਸਾਰਾ ਸਮਾਨ ਆਪਣਾ ਲੱਗ ਜਾਣਾ ਗਾ। ਤੇ ਇਸ ਤੋਂ ਬਾਅਦ ਇੱਥੇ ਆਪਾਂ ਦੇਸੀ ਕੰਪਨੀ ਨਾਲੋਂ ਆਸ਼ੀਰਵਾਦ ਕੰਪਨੀ ਦੇ ਹੀ ਪਲੱਗ ਯੂਜ਼ ਕਰੇ ਨੇ। ਤੇ ਦੇਸੀ ਕੰਪਨੀ ਦਾ ਆਪਾਂ ਪਲੱਗ ਤਾਂ ਕਰਕੇ ਨਹੀਂ ਯੂਜ਼ ਕਰੇ ਕਿਉਂਕਿ ਜਦੋਂ ਵੀ ਆਪਾਂ ਪ੍ਰੈਸ਼ਰ ਪੰਪ ਨਾਲ ਟੈਸਟਿੰਗ ਕਰਦੇ ਹਾਂ ਬਾਥਰੂਮ ਦੀ ਫਿਟਿੰਗ ਦੀ ਪਲਾਸਟਰ ਤੋਂ ਪਹਿਲਾਂ, ਤਾਂ ਅਕਸਰ ਦੇਖਿਆ ਜਿਹੜੇ ਆਪਣੇ ਦੇਸੀ ਪਲੱਗ ਹੁੰਦੇ ਨੇ ਜੀ, ਉਹ ਟੁੱਟ ਜਾਂਦੇ ਨੇ ਜਾਂ ਫਿਰ ਪ੍ਰੈਸ਼ਰ ਦੇ ਕਾਰਨ ਕਰੈਕ ਹੋ ਕੇ ਕੰਧ ਵਿੱਚ ਜਾਂ ਅੱਖ ਮੂੰਹ ਵਿੱਚ ਵੀ ਵੱਜ ਸਕਦੇ ਨੇ। ਇਸ ਲਈ ਆਪਾਂ ਇੱਥੇ ਆਸ਼ੀਰਵਾਦ ਕੰਪਨੀ ਦੇ ਹੀ ਪਲੱਗ ਯੂਜ਼ ਕਰੇ ਨੇ ਤੇ ਕਾਫੀ ਹੈਵੀ ਡਿਊਟੀ ਪਲੱਗ ਨੇ ਜੀ ਇਹ ਵਾਲੇ। ਤੇ ਇਸ ਦੇ ਨਾਲ ਹੀ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਿਆ ਤਾਂ ਵੀਡੀਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੱਧ ਤੋਂ ਵੱਧ ਆਪਣੀ ਆਈਡੀ ਨੂੰ ਕਰੋ ਜੀ ਫੋਲੋ ਤੇ ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ।